ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਆਈਟੀਯੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੱਚੀ ਤੇ ਛੱਬੀ ਨਵੰਬਰ ਨੂੰ Centre of India Trade Union ਦਾ ਸੰਗਰੂਰ ਦੇ ਵਿੱਚ ਜਿਹੜਾ ਡੈਲੀਗੇਸ਼ਨ ਇਜਲਾਸ ਹੋ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਡੈਲੀਗੇਸ਼ਨ ਨੇ ਸੰਗਰੂਰ ਪਹੁੰਚਣੇ ਨੇ ਪੱਚੀ ਤੇ ਛੱਬੀ ਨਵੰਬਰ ਨੂੰ, ਤੇ ਜਿਸ ਦੀ ਤਿਆਰੀ ਦੇ ਲਈ ਅੱਜ ਜਿਹੜੀ ਹੈ ਸਵਾਗਤੀ ਕਮੇਟੀ ਵੱਲੋਂ ਮੀਟਿੰਗ ਬਰਨਾਲੇ ਦੇ ਵਿੱਚ ਕੀਤੀ ਗਈ ਹੈ। ਇਸ ਵੇਲੇ ਅਸੀਂ ਤਰਕਸ਼ੀਲ ਭਵਨ ਬਰਨਾਲੇ ਦੇ ਵਿੱਚ ਖੜੇ ਹਾਂ, ਜਿੱਥੇ ਜਿਹੜੀ ਸੀਆਈਟੀਯੂ ਜਿਹੜੀ ਅਹ, ਸਵਾਗਤੀ ਕਮੇਟੀ ਹੈ, ਉਹਦੀ ਮੀਟਿੰਗ ਹੈ ਅੱਜ ਹੋ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਆਗੂ, ਪੰਜਾਬ ਦੀ ਲੀਡਰਸ਼ਿਪ ਪਹੁੰਚੀ ਹੋਈ ਹੈ। ਆਪਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਤਰਕਸ਼ੀਲ ਭਵਨ ਬਰਨਾਲਾ ਬਰਨਾਲਾ ਤੋਂ ਦਿਖਾ ਰਹੇ ਹਾਂ, ਜਿੱਥੇ ਅੱਜ ਸੀਆਈਟੀਯੂ ਦੀ ਜਿਹੜੀ ਮੀਟਿੰਗ ਹੈ ਉਹ ਹੋ ਰਹੀ ਹੈ। ਅਹ ਜਿਹੜੀ ਪੱਚੀ ਤੇ ਛੱਬੀ ਨਵੰਬਰ ਨੂੰ ਸੰਗਰੂਰ ਦੇ ਵਿੱਚ ਜਿਹੜਾ ਡੈਲੀਗੇਸ਼ਨ ਇਜਲਾਸ ਹੈ, ਉਹਦੀ ਤਿਆਰੀ ਦੇ ਲਈ ਜੀ ਇਹ ਮੀਟਿੰਗ ਹੈ ਹੋਈ ਹੈ।
ਅੱਜ ਸੀਆਈਟੀਯੂ ਦਾ ਜੋ ਪੱਚੀ ਤੇ ਛੱਬੀ ਨਵ- ਨਵੰਬਰ ਨੂੰ ਸੰਗਰੂਰ ਦੇ ਵਿੱਚ ਕਾਨਫਰੰਸ ਹੋ ਰਹੀ ਹੈ, ਡੈਲੀਗੇਟ ਕਾਨਫਰੰਸ ਕੀਤੀ ਜਾ ਰਹੀ ਹੈਗੀ, ਉਹਦੇ ਸਬੰਧ ਦੇ ਵਿੱਚ ਸਵਾਗਤੀ ਕਮੇਟੀ ਵੱਲੋਂ ਅੱਜ ਅਸੀਂ ਬ- ਜ਼ਿਲ੍ਹਾ ਬਰਨਾਲਾ ਦੀ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚੋਂ ਖੇਤ ਮਜ਼ਦੂਰ, ਆਂਗਣਵਾੜੀ ਵਾਲੀਆਂ ਭੈਣਾਂ, ਨਰੇਗਾ ਵਾਲੇ ਸਾਥੀ, ਮਿਡ ਡੇ ਮੀਲ ਦੀਆਂ ਬੀਬੀਆਂ ਤੇ ਵੱਖ-ਵੱਖ ਵਰਗਾਂ ਦੇ ਵਿੱਚੋਂ ਮਜ਼ਦੂਰ ਤੇ ਕਿਸਾਨਾਂ ਨੇ ਸ਼ਮੂਲੀਅਤ ਕੀਤੀ। ਜੋ ਇਜਲਾਸ ਕਾਨ- ਕੀਤਾ ਜਾ ਰਿਹਾ ਹੈ, ਉਸ ਨੂੰ ਕਾਮਯਾਬ ਕਰਨ ਦੇ ਲਈ, ਉਸ ਨੂੰ ਨੇਪਰੇ ਚਾੜਨ ਦੇ ਲਈ ਸਾਥੀਆਂ ਨਾਲ ਗੱਲ ਕੀਤੀ, ਜਿੱਥੇ ਸਾਡੇ ਸੂਬਾਈ ਆਗੂਆਂ ਨੇ, ਸੀਟੂ ਦੇ ਨੇ ਰਾਜਨੀਤਿਕ ਅੱਜ ਦੇ ਕੀ ਹਾਲਾਤ ਹੈ, ਸੀਟੂ ਦੇ ਪਿਛਲੇ ਸਮੇਂ ਦੇ ਵਿੱਚ ਲੜੀਆਂ ਗਈਆਂ ਲੜਾਈਆਂ ਤੇ ਤਜਰਬੇ ਸਾਂਝੇ ਕੀਤੇ। ਉੱਥੇ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਸ ਕਾਨਫਰੰਸ ਨੂੰ ਕਾਮਯਾਬ ਕਰਨ ਲਈ ਸਾਥੀਆਂ ਨੂੰ ਜਿੱਥੇ ਫੰਡ ਦੇ ਤੌਰ ਤੇ ਅਪੀਲ ਕੀਤੀ, ਉਹਨਾਂ ਬੜੇ ਖੁਸ਼ੀ ਦੇ ਨਾਲ ਉਹ ਕਾਪੀਆਂ ਲੈ ਕੇ ਪਿੰਡਾਂ 'ਚ ਗਏ ਹੈ, ਵਿਸ਼ਵਾਸ ਦਵਾਇਆ ਹੈ ਕਿ ਇਸ ਸਮੇਂ ਦੇ ਦੌਰਾਨ ਅਸੀਂ ਪਿੰਡ ਦੇ ਵਿੱਚ ਘਰ ਘਰ ਜਾ ਕੇ ਆਪਣੇ ਸਾਥੀਆਂ ਦੇ ਉਸ ਲਈ ਕਾਨਫਰੰਸ ਲਈ ਉਗਰਾਹੀ ਕਰਾਂਗੇ। ਔਰ ਕਿਸਾਨ ਸਭਾ ਵਾਲੇ ਸਾਥੀਆਂ ਨੇ ਇਸ ਗੱਲ ਨੂੰ ਲਿਆ ਕਿ ਪਿੰਡਾਂ ਜਾ ਕੇ ਦੂਜੇ ਸਾਥੀਆਂ ਨੂੰ ਨਾਲ ਲੈ ਕੇ ਰੈਲੀਆਂ ਕਰਕੇ ਆਮ ਲੋਕਾਂ ਤੱਕ ਇਸ ਗੱਲ ਨੂੰ ਲਿਜਾਇਆ ਜਾਊਗਾ ਕਿ ਦੁ- ਦੇਸ਼ ਦੇ ਵਿੱਚ ਲੜਨ ਵਾਲੀ ਸਭ ਤੋਂ ਵੱਡੀ ਮਜ਼ਦੂਰਾਂ ਦੀ ਜਥੇਬੰਦੀ ਸੀਆਈਟੀਯੂ ਦਾ ਜੋ ਇਜਲਾਸ ਸੰਗਰੂਰ ਦੇ ਵਿੱਚ ਹੋ ਰਿਹਾ ਹੈ, ਉਹ ਬਰਨਾ ਬਰਨਾਲਾ ਤੇ ਮਲੇਰਕੋਟਲਾ ਤਿੰਨਾਂ ਜ਼ਿਲ੍ਹਿਆਂ ਦਾ, ਉਹਨਾਂ ਦਾ ਇੱਕੋ ਹੀ ਜ਼ਿਲ੍ਹਾ ਹਜੇ ਕੰਮ ਕਰਦਾ ਸੰਗਰੂਰ ਦੇ ਵਿੱਚ। ਉਸ ਕਾਨਫਰੰਸ ਨੂੰ ਕਾਮਯਾਬ ਕਰਨ ਲਈ ਆਪਣਾ ਹਰ ਤਰ੍ਹਾਂ ਦਾ ਸਹਿਯੋਗ ਦਿਓ। ਉਸ ਲਈ ਅਸੀਂ ਪ੍ਰਚਾਰ ਲਈ ਪਿੰਡ-ਪਿੰਡ ਜਾਵਾਂਗੇ। ਜੋ ਸਾਥੀਆਂ ਨੇ ਹੋਰ ਅਗਲਾ ਪ੍ਰੋਗਰਾਮ ਹੈ, ਉਹ ਸਾਥੀ ਮਾਨ ਸਿੰਘ ਰੋੜੀ, ਜੋ ਸਾਡੇ ਸਟੇਟ ਦੇ ਪ੍ਰਧਾਨ ਹੈ, ਉਹ ਤੁਹਾਡੇ ਨਾਲ ਸਾ- ਗੱਲ ਕਰਨਗੇ। ਲੋ ਜੀ।
ਠੀਕ ਹੈ, ਠੀਕ ਠੀਕ।
ਅੱਜ ਦੀ ਸਵਾਗਤੀ ਕਮੇਟੀ ਵੱਲੋਂ ਰੱਖੀ ਮੀਟਿੰਗ 'ਚ ਮੈਂ ਤੇ ਕਾਮਰੇਡ ਚੰਦਰ ਸ਼ੇਖਰ ਜੀ ਦੋਏ ਆਏ ਸੀਗੇ, ਸ਼ਾਮਲ ਹੋਏ ਸੀਗੇ। ਇਸ ਮੀਟਿੰਗ ਦੇ ਵਿੱਚ ਜੋ ਅਸੀਂ ਦੇਖਿਆ ਹੈ, ਉਹ ਬਹੁਤ ਹੌਸਲਾ ਹੈ ਤੇ ਲੋਕਾਂ 'ਚ ਬਹੁਤ ਉਤਸ਼ਾਹ ਹੈ ਤੇ ਅਸੀਂ ਉਹ ਤੋਂ ਨਾਲ ਤਸੱਲੀ ਪ੍ਰਗਟ ਕੀਤੀ ਹੈ। ਅਸੀਂ ਇਹ ਮੈਂਬਰ ਜਿਹੜੇ ਹੈ, ਇਹ ਜ਼ਿਲ੍ਹੇ ਬਰਨਾਲੇ ਵਾਲੇ ਚਾਰ ਵੈਸੇ ਵੀ ਲੈ ਸਕਦੇ ਸੀਗੇ, ਪਰ C I T U ਜਿਹੜੀ ਹੈ ਜਮਹੂਰੀ ਕਦਰਾਂ ਕੀਮਤਾਂ ਨੂੰ ਕਾਇਮ ਰੱਖਦੀ ਹੈ ਤੇ ਸਾਡੇ ਚੇਅਰਮੈਨ ਸਾਹਿਬ ਨੇ ਮੀਟਿੰਗ ਬੁਲਾ ਕੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਲੋਕਾਂ ਤੋਂ ਪ੍ਰਮਾਣਿਤ, ਮਤਲਬ ਹੱਥ ਖੜੇ ਕਰਕੇ ਪ੍ਰਮਾਣ ਪ੍ਰਮਾਣ ਦੂਈ ਲਈ ਹੈ ਵੀ ਉਹ ਜਿਹੜੇ ਹੈ ਇਹ ਚਾਰ ਮੈਂਬਰ ਕਮੇਟੀ ਦੇ ਵਿੱਚ ਜਿਹੜੇ ਉਹ ਪਾਏ ਗਏ ਹੈ। ਤੇ ਚੰਦ ਕਾਮਰੇਡ ਚੰਦਰ ਸ਼ੇਖਰ ਜੀ ਨੇ ਕਲੀਅਰ ਦੱਸਿਆ ਹੈ ਵੀ ਜਿਹੜੀਆਂ ਲੜਨ ਵਾਲੀਆਂ, ਜਿਨ੍ਹਾਂ ਦੇ ਖਿਲਾਫ ਆਪਾਂ ਲੜ ਰਹੇ ਹਾਂ, ਉਹ ਤਾਕਤਾਂ ਬਹੁਤ ਬੜੀਆਂ ਹੈ। ਇੱਥੋਂ ਤੱਕ ਵੀ ਅਮਰੀਕਾ ਤੱਕ ਜਿਹੜਾ ਉਹਨਾਂ ਨੂੰ ਜਿਹੜੀ ਉਹ ਸਪੋਰਟ ਹੈ। ਕੇਂਦਰ ਦੀ ਸਰਕਾਰ ਦੇ ਖਿਲਾਫ ਲੜਨਾ ਕੋਈ ਕੱਲੀ ਕਹਿਰੀ ਜਾਂ ਪੰਜਾਬ ਦੀ ਸਰਕਾਰ ਦੇ ਖਿਲਾਫ ਜਿਹੜੇ ਨੋਟੀਫਿਕੇਸ਼ਨ ਮਜ਼ਦੂਰਾਂ ਦੇ, ਕਿਸਾਨਾਂ ਦੇ, ਸਕੀਮ ਵਰਕਰਾਂ ਦੇ ਖਿਲਾਫ ਹੋ ਰਹੇ ਹੈ, ਉਹਨਾਂ ਦੇ ਖਿਲਾਫ ਕੋਈ ਇਕੱਲੇ ਕਹਿਰੇ ਲੜਨਾ ਕੋਈ ਇਕੱਲੇ ਕਹਿਰੇ ਦੀ ਵੱਸ ਦੀ ਗੱਲ ਨਹੀਂ। ਸੇ ਸੱਦਾ ਦਿੱਤਾ ਅਸੀਂ ਤੇ ਅਸੀਂ ਸਾਰੇ ਲੋਕਾਂ ਨੂੰ ਇਕੱਠੇ ਵੀ ਕਰਾਂਗੇ ਤੇ ਇਜਲਾਸ ਦੇ ਵਿੱਚ ਇਹ ਮਤਲਬ ਲੋਕਾਂ ਨੂੰ ਸੱਦਾ ਦੇਵਾਂਗੇ, ਸੰਗਰੂਰ ਦਿਆਂ ਨੂੰ, ਸਾਰੇ ਪੰਜਾਬ ਦਿਆਂ ਨੂੰ, ਵੀ ਇੱਕ ਮੁੱਠ ਹੋ ਕੇ ਹੀ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਜਾਣ। ਜਿਵੇਂ ਕਿਸਾਨ ਇਕੱਠੇ ਹੋ ਕੇ ਲੜੇ, ਮਜ਼ਦੂਰਾਂ ਨੇ ਸਾਥ ਦਿੱਤਾ ਹੈ, ਐਸੇ ਤਰ੍ਹਾਂ ਆਸ ਲੈ ਕੇ ਵੀ ਜਾਵਾਂਗੇ, ਸੱਦਾ ਵੀ ਦੇਵਾਂਗੇ ਵੀ ਮਜ਼ਦੂਰਾਂ ਦਾ ਸਾਥ ਜਿਹੜਾ ਹੈ, ਕਿਸਾਨ ਵੀ ਦੇਣ ਤੇ ਖੇਤ ਮਜ਼ਦੂਰ ਦੇਣ, ਤੇ ਅਸੀਂ ਉਹਦੇ ਵਿੱਚ ਸਫਲ ਇਜਲਾਸ ਮਤਲਬ ਹੋ ਕੇ ਨਿਕਲਾਂਗੇ। ਅਸੀਂ ਅੱਜ ਦੇ ਲੋਕਾਂ ਨੂੰ ਜਿਹੜੇ ਇਕੱਠੇ ਹੋਏ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ, ਅਸੀਂ ਪੂਰਨ ਰੂਪ ਵਿੱਚ ਇਹਨੂੰ ਕਾਮਯਾਬ ਕਰਾਂਗੇ। ਧੰਨਵਾਦ ਜੀ।
ਅਹ ਸਾਥੀ ਜੀ, ਮੈਂ ਕੇਵਲ ਇੰਨਾ ਕਹਿਣਾ ਚਾਹੁੰਦਾ ਕਿ ਅੱਜ ਮਜ਼ਦੂਰ ਜਮਾਤ ਸਾਹਮਣੇ ਵਿਸ਼ੇਸ਼ ਤੌਰ ਤੇ ਮੋਦੀ ਦੀ ਸਰਕਾਰ ਆਉਣ ਤੋਂ ਬਾਅਦ ਇੱਕ ਬਹੁਤ ਗੰਭੀਰ ਖਤਰੇ ਸਾਹਮਣੇ ਪੇਸ਼ ਨੇ। ਜਿੰਨੇ ਮਜ਼ਦੂਰਾਂ ਦੇ ਪੱਖ ਦੇ ਕਾਨੂੰਨ ਬਣੇ ਅੱਜ ਤੱਕ, ਉਹਨਾਂ ਚੋਂ ਉਨੱਤੀ ਕਾਨੂੰਨਾਂ ਨੂੰ ਰੱਦ ਕਰਕੇ ਉਹਨਾਂ ਚਾਰ ਚਾਰ ਲੇਬਰ ਕੋਡ ਬਣਾਤੇ ਔਰ ਬਹੁਤ ਸਾਰੀ ਸੂਬਾ ਸਰਕਾਰਾਂ ਪੰਜਾਬ ਦੇ ਅੰਦਰ ਆਪ ਪਾਰਟੀ ਦੀ ਸਰਕਾਰ ਸਮੇਤ ਉਹਨਾਂ ਨੇ ਬਾਰਾਂ ਬਾਰਾਂ ਘੰਟੇ ਦੀ ਡਿਊਟੀ ਦੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੇ। ਸਾਡੇ ਕਹਿਣ ਤੋਂ ਬਾਵਜੂਦ ਅਜੇ ਉਹ ਨੋਟੀਫਿਕੇਸ਼ਨ ਰੱਦ ਨਹੀਂ ਕੀਤੇ ਗਏ, ਵਾਪਸ ਨਹੀਂ ਲਏ ਗਏ। ਇਸੇ ਤਰੀਕੇ ਨਾਲ ਜਿਹੜਾ ਕਾਨੂੰਨੀ ਰੂਪ ਦੇ ਅੰਦਰ ਮਜ਼ਦੂਰਾਂ ਦੀ ਹਰ ਪੰਜ ਸਾਲ ਤੋਂ ਬਾਅਦ ਤਨਖਾਹ ਦਾ ਉਜਰਤ ਜਿਹਨੂੰ ਕਹਿੰਦੇ ਨੇ ਪੰਜਾਬੀ 'ਚ, ਉਹਦਾ ਵਾਧਾ ਹੋਣਾ ਚਾਹੀਦਾ, ਪਰ ਪੰਜਾਬ 'ਚ ਪਿਛਲੇ ਬਾਰਾਂ ਸਾਲਾਂ ਤੋਂ ਕੋਈ ਤਨਖਾਹ ਦਾ ਵਾਧਾ ਨਹੀਂ ਕੀਤਾ ਗਿਆ ਤੇ ਲੇਬਰ ਕਾਨੂੰਨਾਂ ਦੀ ਧੱਜੀਆਂ ਉਡਾਈ ਜਾ ਰਹੀਆਂ।
ਸੋ ਅਸੀਂ ਇਹਨਾਂ ਗੱਲਾਂ ਦੇ ਵਿਰੁੱਧ ਜਿੱਥੇ ਲੜਾਈ ਦੀ ਵਿਉਂਤਬੰਦੀ ਕਰਨੀ ਹੈ, ਜਿਹੜੇ ਵਿਸ਼ਾਲ ਹਿੱਸੇ ਨੇ ਦੇਸ਼ ਦੇ, ਜਿਵੇਂ ਜਿੰਨੇ ਚਾਰ ਕਰੋੜ ਦੁਕਾਨਦਾਰ ਨੇ ਹਿੰਦੁਸਤਾਨ 'ਚ, ਕੋਈ ਚੱਕੀਆਂ ਦਾ, ਕੋਈ ਰਾਸ਼ਨ ਵੇਚਦਾ, ਕੋਈ ਚਾਹ ਦੀ ਦੁਕਾਨ ਹੈ ਕਿਸੇ ਦੀ, ਬਾਕੀ ਹੈ ਕਿਸੇ ਦੀ ਫਰਨੀਚਰ ਦੀ ਹੈ, ਉਹ ਸਾਰੇ ਦੁਕਾਨਦਾਰਾਂ ਦੇ ਉੱਤੇ ਜਿਹੜਾ ਆਨਲਾਈਨ ਟ੍ਰੇਡਿੰਗ ਆ ਗਈ ਹੈ, ਲਗਭਗ ਅਮਰੀਕਨ ਕੰਪਨੀਆਂ ਬਹੁਤੀਆਂ, ਈਵਨ ਮੋਟਰਸਾਈਕਲ, ਸਕੂਟਰ, ਕਾਰਾਂ ਦਾ ਜਿਹੜਾ ਕਿਰਾਇਆ ਟੈਕਸੀਆਂ ਵਾਲਾ ਇੱਥੇ, ਉਹ ਵੀ ਸਾਰੀ ਉਬਰ, ਓਲਾ, ਉਹ ਕੰਪਨੀਆਂ ਸਾਰਾ ਕਾਰੋਬਾਰ ਤੇ ਕਬਜ਼ਾ ਕਰ ਗਈਆਂ। ਔਰ ਛੋਟੇ ਦੁਕਾਨਦਾਰ, ਈਵਨ ਜਿਹੜੇ ਮਾਲ ਵੱਡੇ ਬਣੇ ਸੀ, ਉਹਨਾਂ ਦੇ ਉੱਤੇ ਵੀ ਜਿਹੜੀ ਆਨਲਾਈਨ ਟ੍ਰੇਡਿੰਗ ਹੈ ਵਿਦੇਸ਼ੀ ਕੰਪਨੀਆਂ ਦੀ, ਉਹ ਕਬਜ਼ਾ ਕਰਦੀ ਜਾ ਰਹੀ ਹੈ। ਤੇ ਸਾਡੇ ਛੋਟੇ ਜਿਹੜੇ ਪਰਚੂਨ ਦੇ ਕਾਰੋਬਾਰੀ ਹੈ, ਚਾਰ ਕਰੋੜ ਦੁਕਾਨਦਾਰਾਂ ਦੇਸ਼ ਦੇ, ਉਹਨਾਂ ਸਾਹਮਣੇ ਇੱਕ ਆਪਣਾ ਜਿਹੜਾ ਪੂੰਜੀ ਲਾਈ ਹੋਈ ਹੈ ਉਹਨਾਂ ਨੇ, ਉਹਨਾਂ ਦੇ ਬੇਰੁਜ਼ਗਾਰੀ ਦਾ ਵੀ ਖਤਰਾ ਉਹਨਾਂ ਸਾਹਮਣੇ ਆ ਕੇ ਖੜਾ ਹੋ ਗਿਆ। ਇਸੇ ਤਰੀਕੇ ਨਾਲ ਕਿਸਾਨਾਂ ਸਾਹਮਣੇ ਜਿਹੜੇ ਕਿਸਾਨ ਦੇ ਜ਼ਮੀਨ ਦੇ ਕਾਨੂੰਨ ਕਿਸੇ ਵੇਲੇ ਬਣਾਏ ਸੀ, ਉਹ ਸਾਰੇ ਕਾਨੂੰਨਾਂ ਦੀ ਧੱਜੀਆਂ ਉਡਾਤੀਆਂ ਤੇ ਪਚਾਸੀ ਪਰਸੈਂਟ ਕਿਸਾਨ ਪੰਜਾਬ ਦਾ ਵੀ ਉਹ ਹੈ ਜਿਹਦੇ ਕੋਲ ਇੱਕ ਹੈਕਟੇਅਰ ਤੋਂ ਘੱਟ ਜ਼ਮੀਨ ਹੈ। ਹੈਕਟੇਅਰ ਦਾ ਮਤਲਬ ਹੈ ਢਾਈ ਏਕੜ ਤੋਂ ਵੀ ਘੱਟ ਜ਼ਮੀਨ ਹੈ, ਤੇ ਉਹ ਸਾਰੇ ਬਰਬਾਦੀ ਦੇ ਕਿਨਾਰੇ ਤੇ ਪਹੁੰਚ ਗਏ। ਅੱਜ ਵੀ ਪੰਜਾਬ ਦੇ ਅੰਦਰ ਜਿਹੜੀ ਫਸਲ ਵਿਕ ਰਹੀ ਹੈ, ਨਰਮਾ ਲਗਭਗ ਬਾਰਾਂ ਸੌ ਰੁਪਏ ਕੁਇੰਟਲ ਘੱਟ ਕੀਮਤ ਤੇ ਵਿਕ ਰਿਹਾ ਮਾਰਕੀਟ ਸਰਕਾਰੀ ਰੇਟਾਂ ਨਾਲੋਂ। ਜਿਹੜਾ ਝੋਨਾ ਆ ਗਿਆ ਬਾਜ਼ਾਰ ਦੇ ਅੰਦਰ, ਉਹ ਵੀ ਪੰਜ ਛੇ ਸੌ ਸੱਤ ਸੌ ਰੁਪਏ ਕੁਇੰਟਲ ਘੱਟ ਵਿਕ ਰਿਹਾ। ਤੇ ਪੰਜਾਬ ਦੀ ਸਰਕਾਰ, ਉਹ ਕੇਂਦਰ ਦੀ ਸਰਕਾਰ ਕੋਈ ਪਰਵਾਹ ਨਹੀਂ ਕਰ ਰਹੀ ਕਿ ਜਦੋਂ ਕਿਸਾਨ ਲੜਦੇ ਹੈ, ਉਹਨਾਂ ਨੂੰ ਕਿਹਾ ਜਾ ਰਿਹਾ ਕਿ ਇਹ ਲੜਾਈ ਦੇ ਸ਼ੌਕੀਨ ਹੈ ਤੇ ਖੇਤੀ ਨਹੀਂ ਕਰਦੇ, ਇਹ ਤਾਂ ਆਪਣੀ ਲਾਣੇਦਾਰੀ ਚਲਾਉਂਦੇ ਆ, ਚੌਧਰ ਚਲਾਉਂਦੇ ਆ, ਇਹ ਕਿਸਾਨ ਨਹੀਂ। ਤੇ ਤਰ੍ਹਾਂ ਤਰ੍ਹਾਂ ਦੇ ਡੱਕ ਲਾ ਕੇ, ਬਦਨਾਮੀ ਵਾਲੇ ਨੁਕਤੇ ਉਹਨਾਂ ਨਾਲ ਜੜ ਕੇ ਉਹ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਦਿੱਲੀ ਦੀ ਸਰਕਾਰ ਦੇਸ਼ ਦੀ ਔਰ ਪੰਜਾਬ ਦੀ ਸਰਕਾਰ, ਦੋਨਾਂ ਦਾ ਇਹੀ ਰਵੱਈਆ ਮਜ਼ਦੂਰਾਂ ਦੇ ਪ੍ਰਤੀ, ਛੋਟੇ ਕਾਰੋਬਾਰੀਆਂ ਦੇ ਪ੍ਰਤੀ, ਕਿਸਾਨਾਂ ਦੇ ਪ੍ਰਤੀ। ਔਰ ਨਵਾਂ ਰੁਜ਼ਗਾਰ ਜਿਹੜਾ ਉਹ ਕੋਈ ਪੈਦਾ ਨਹੀਂ ਕੀਤਾ ਜਾ ਰਿਹਾ, ਬਲਕਿ ਪਹਿਲੇ ਕਾਰੋਬਾਰ ਬੰਦ ਹੁੰਦੇ ਜਾ ਰਹੇ ਹਨ। ਸੋ ਇਸ ਰੂਪ ਦੇ ਅੰਦਰ ਅਸੀਂ ਪੰਜਾਬ ਦੇ ਸਮੁੱਚੇ ਮਿਹਨਤਕਸ਼ ਲੋਕਾਂ ਨੂੰ, ਪੰਜਾਬੀ ਅਰਥਚਾਰੇ ਨੂੰ ਪੈਰਾਂ ਸਿਰ ਕਰਨ ਲਈ, ਲੋਕਾਂ ਦਾ ਵਿਸ਼ਾਲ ਏਕਾ ਉਸਾਰਨ ਵਾਸਤੇ ਸੀਟੂ ਦੀ ਜਿਹੜੀ ਸੂਬਾਈ ਕਾਨਫਰੰਸ ਹੈ, ਜਿਹੜੀ ਅਸੀਂ ਸੰਗਰੂਰ ਦੇ ਅੰਦਰ ਪੱਚੀ ਤੇ ਛੱਬੀ ਨਵੰਬਰ ਨੂੰ ਕਰਨੀ ਹੈ, ਉਹਦੇ ਅੰਦਰ ਇਹ ਸਾਰੀ ਵਿਸ਼ਾਲ ਏਕੇ ਦੀ ਵਿਉਂਤਬੰਦੀ ਕੀਤੀ ਜਾਏਗੀ। ਔਰ ਆਉਣ ਵਾਲੇ ਸਮੇਂ 'ਚ ਕਿਵੇਂ ਘੋਲ ਲੜਨੇ ਆ, ਇਹਨਾਂ 'ਚ ਰਾਜਨੀਤਿਕ ਘੋਲ ਵੀ ਹੋਣਗੇ ਬੀਜੇਪੀ ਦੀ ਫਿਰਕਾ ਪ੍ਰਸਤੀ ਦੇ ਖਿਲਾਫ, ਜਿਹੜਾ ਦੇਸ਼ ਦੇ ਸੰਵਿਧਾਨ ਪੋਸਟਾਂ ਤੇ ਬੈਠੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਵੀ ਅੱਜ ਜਾਤੀਵਾਦ ਤੇ ਥ੍ਰੈਟ ਕੀਤਾ ਜਾ ਰਿਹਾ। ਔਰ ਹਰਿਆਣੇ ਦੇ ਅੰਦਰ ਕੱਲ ਇੱਕ ਪੁਲਿਸ ਆਫੀਸਰ, ਆਈਪੀਐਸ ਆਫੀਸਰ, ਉਹ ਜਾਤੀਵਾਦੀ ਵਿਤਕਰੇ ਕਾਰਨ ਮਜਬੂਰ ਹੋ ਗਿਆ ਕਿ ਉਹਨੇ ਸੁਸਾਈਡ ਕੀਤਾ। ਉਹਦੀ ਘਰਵਾਲੀ ਵੀ ਆਈ ਆਈਏਐਸ ਆਫੀਸਰ ਹੈ, ਉਹ ਕੇਸ ਲੜ ਰਹੀ ਹੈ। ਮਤਲਬ।
ਆਈਏਐਸ ਤੋਂ ਲੈ ਕੇ ਗਰੀਬ ਮਜ਼ਦੂਰਾਂ ਤੱਕ ਕੋਈ ਪੁੱਛਣ ਲਈ ਤਿਆਰ ਨਹੀਂ। ਪੰਜਾਬ ਦੇ ਅੰਦਰ ਜਿਹੜਾ ਬੀਜੇਪੀ ਦੇ ਜਾਂ ਆਪ ਦੇ ਐਮਐਲਏ ਦਾ ਜਾਂ ਕਿਸੇ ਮਿਨਿਸਟਰ ਦਾ ਮਾਮੂਲੀ ਜਿਹਾ ਵਿਰੋਧ ਕਰਦਾ, ਉਹਨਾਂ ਨੂੰ ਕਤਲ ਕਰਵਾਉਣ ਤੱਕ ਜਾ ਰਹੇ ਹੈ। ਇਹ ਬਰਨਾਲੇ ਦੇ ਲਾਗੇ ਪਿੰਡ ਹੈ ਸਹਿਣਾ, ਉੱਥੇ ਦਾ ਜਿਹੜਾ ਸਾਬਕਾ ਸਰਪੰਚ ਸੀ ਬੀਬੀ, ਉਹਦਾ ਪੁੱਤ ਹੈ ਜਿਹੜਾ ਕਾਫੀ ਮਤਲਬ ਲੋਕਾਂ ਦੇ ਅੰਦਰ ਹਰਮਨ ਪਿਆਰਾ ਸੀ, ਕੰਮ ਕਰਦਾ ਸੀ। ਦੋ ਤਿੰਨ ਦਿਨ ਪਹਿਲੇ ਉਹਦਾ ਕਤਲ ਕਰਵਾ ਦਿੱਤਾ ਗਿਆ। ਉਹਦੇ ਉੱਤੇ ਵੀ ਸਾਰੇ ਇਲਾਕੇ ਦੇ ਲੋਕਾਂ ਨੇ ਇੱਕ ਸਾਂਝੀ ਐਕਸ਼ਨ ਕਮੇਟੀ ਬਣਾ ਕੇ ਉਹ ਕੇਸ ਲੜਨ ਦਾ ਫੈਸਲਾ ਕੀਤਾ। ਅਸੀਂ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਸੀਟੂ ਹਮੇਸ਼ਾ ਲੜਦੀ ਹੈ, ਪਰ ਸੀਟੂ ਇਕੱਲੀ ਕਾਮਯਾਬ ਨਹੀਂ ਹੋਏਗੀ। ਉਹਦੇ ਲਈ ਵਿਸ਼ਾਲ ਏਕਤਾ ਜਿਹੜੀ ਆ ਮਜ਼ਦੂਰਾਂ, ਕਿਸਾਨਾਂ, ਦੁਕਾਨਦਾਰਾਂ ਔਰ ਬੇਰੁਜ਼ਗਾਰ ਨੌਜਵਾਨਾਂ ਦੀ, ਯੂਥ ਨੂੰ ਨਾਲ ਜੋੜ ਕੇ ਅਸੀਂ ਆਪਣੀ ਲੜਾਈਆਂ ਦੀ ਵਿਉਂਤਬੰਦੀ ਕਰਾਂਗੇ। ਇਹ ਕਾਨਫਰੰਸ ਨੂੰ ਕਾਮਯਾਬ ਕਰਨ ਦਾ ਸਾਨੂੰ ਪੂਰਾ ਭਰੋਸਾ ਹੈ, ਪੱਕਾ ਯਕੀਨ ਹੈ ਕਿ ਸੰਗਰੂਰ ਦੇ ਲੋਕ ਇਹਦੇ 'ਚ ਮਾਲੀ ਮਦਦ ਵੀ ਕਰਨਗੇ, ਫਿਜ਼ੀਕਲ ਮਦਦ ਵੀ ਕਰਨਗੇ ਔਰ ਇਹ ਇਤਿਹਾਸਕ ਕਾਨਫਰੰਸ ਹੋਏਗੀ। ਇਸ ਤੋਂ ਬਾਅਦ ਮਜ਼ਦੂਰਾਂ ਦਾ ਵਿਸ਼ਾਲ ਮੋਰਚਾ ਬਣਾ ਕੇ ਉਹਨਾਂ ਦੀ ਲੜਾਈਆਂ ਲੜਨ ਲਈ ਔਰ ਜਨਤਾ ਦਾ ਮੋਰਚਾ ਬਣਾ ਕੇ ਰਾਜਨੀਤਿਕ ਦਿਸ਼ਾ ਜਿਹੜੀ ਦੇਸ਼ ਨੂੰ ਦਿੱਤੀ ਜਾ ਰਹੀ ਹੈ, ਉਹਦੇ ਉੱਤੇ ਲੜਾਈ ਲੜਨ ਲਈ ਇੱਕ ਨਵੀਂ ਘੋਲਾਂ ਦਾ ਨਵੇਂ ਪਿੜ ਮੱਲੇ ਜਾਣਗੇ, ਇਹ ਲੜਾਈ ਲੜੀ ਜਾਏਗੀ। ਉਸ ਸੰਬੰਧ 'ਚ ਅੱਜ ਬਰਨਾਲੇ ਦੇ ਅੰਦਰ ਆਪਣੀ ਜਿਹੜੀ ਸਵਾਗਤੀ ਕਮੇਟੀ ਬਣਾਈ ਸੀ ਤੀਹ ਤਾਰੀਖ ਨੂੰ ਪਿਛਲੇ ਮਹੀਨੇ ਸੰਗਰੂਰ ਦੇ ਅੰਦਰ, ਇਸ ਏਰੀਏ 'ਚ ਘੱਟ ਨੁਮਾਇੰਦਗੀ ਸੀ, ਇਹਨਾਂ ਨੇ ਮੀਟਿੰਗ ਕਰਕੇ ਉਹ ਨੁਮਾਇੰਦਗੀ ਦਾ ਵਾਧਾ ਕੀਤਾ ਤੇ ਹੋਰ ਜਿਹੜੇ ਨਵੇਂ ਹਿੱਸੇ ਹੈ, ਅੱਜ ਦੀ ਮੀਟਿੰਗ ਦੇ ਅੰਦਰ ਕੁਝ ਲੋਕਾਂ ਨੇ ਨਗਦ ਮਦਦ ਦਿੱਤੀ ਹੈ, ਕਾਫੀ ਚੰਗੀ ਸ਼ਲਾਘਾਯੋਗ ਮਦਦ ਦਿੱਤੀ ਹੈ, ਵਾਅਦੇ ਵੀ ਕੀਤੇ ਹੈ ਔਰ ਰਿਸੈਪਸ਼ਨ ਕਮੇਟੀ ਦੀ ਕਾਪੀਆਂ ਕੂਪਨ ਲੈ ਕੇ ਗਏ ਹੈ ਔਰ ਅਗਲੀ ਮੀਟਿੰਗ ਦੇ ਅੰਦਰ ਵਧੇਰੇ ਮਦਦ ਕਰਨਗੇ, ਜਮ੍ਹਾਂ ਕਰਾ ਕੇ ਅਸੀਂ ਇਸ ਨੂੰ ਕਾਮਯਾਬ ਕਰਾਂਗੇ। ਅਸੀਂ ਪੰਜਾਬ ਸੀਆਈਟੀ ਵੱਲੋਂ ਜ਼ਿਲ੍ਹੇ ਦੇ ਸਾਰੇ ਮਿਹਨਤਕਸ਼ ਲੋਕਾਂ ਦਾ, ਸੀਆਈਟੀ ਦੀ ਯੂਨੀਅਨਾਂ ਦਾ, ਮਨਰੇਗਾ ਦਾ, ਆਂਗਨਵਾੜੀ ਦਾ, ਆਸ਼ਾ ਵਰਕਰਾਂ ਦਾ ਔਰ ਬਾਕੀ ਮਜ਼ਦੂਰ ਜਮਾਤ ਦੀ ਸਾਰੀਆਂ ਯੂਨੀਅਨਾਂ ਦਾ, ਇੰਡਸਟਰੀਅਲ ਵਰਕਰਸ ਦਾ ਔਰ ਦੂਜੇ ਟ੍ਰੇਡ ਯੂਨੀਅਨ ਵਾਲੇ ਔਰ ਜਿਹੜੇ ਐਸਕੇਐਮ ਦੇ ਸਾਰੇ ਸਹਿਯੋਗੀ ਹੈ ਜਿਹੜੇ ਇਸ 'ਚ ਮਦਦ ਕਰਨ ਲਈ ਅੱਗੇ ਆ ਰਹੇ ਹੈ, ਅਸੀਂ ਸਾਰਿਆਂ ਦਾ ਪੰਜਾਬ ਸੀਆਈਟੀ ਵੱਲੋਂ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ। ਬਹੁਤ ਬਹੁਤ ਧੰਨਵਾਦ।
ਟ੍ਰੇਡ ਯੂਨੀਅਨ ਦੇ ਵਿੱਚ ਇੰਨੇ ਵਧੀਆ ਲੋਕ ਸੀਗੇ, ਇਹਨਾਂ ਨੇ ਸਾਰਾ ਉਪਰਾਲਾ ਕੀਤਾ ਕਿ ਡੈਮੋਕ੍ਰੈਟਿਕ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਸਮਝਾਇਆ ਵੀ ਜਾਵੇ ਤੇ ਲੋਕਾਂ ਦੀ ਲੜਾਈ ਵੀ ਲੜੀ ਜਾਵੇ। ਜਦੋਂ ਇਹ ਗੱਲ ਪੂਰੀ ਨਾ ਹੋਈ, ਕਿਉਂਕਿ ਜਦੋਂ ਲੋਕ ਲੜਦੇ ਆ ਉਹ ਐਨਾਲਿਸਿਸ ਕਰਦੇ, ਜਿਹੜੀ ਚੀਜ਼ ਬਾਰੇ ਵੀ ਐਨਾਲਿਸਿਸ ਕਰਦੇ ਆ, ਜਿੰਨਾ ਐਨਾਲਿਸਿਸ ਕਰਨਗੇ ਠੀਕ ਉਹੀ ਲੜਾਈ ਸੱਚੀ ਬਣੇ। ਤੇ ਕਾਮਰੇਡ ਜੋਤੀਬਾ ਸਿੰਘ ਜਿਹੜੇ ਜਿਨ੍ਹਾਂ ਦਾ ਬਹੁਤ ਨਾਂ ਸੀਗਾ।
ਜਿਹੜੇ ਅਸੀਂ ਕੁਆਂਟੀਟੇਟਿਵਲੀ ਪ੍ਰਪੋਜ਼ ਕੀਤੇ ਆ, ਉਹਨਾਂ ਨੇ ਪੱਚੀ ਸੌ ਰੁਪਈਆ ਜੀ ਮਹੂਰਤ ਹੈ ਜਿਹੜਾ ਉਹਨਾਂ ਨੇ ਕੀਤਾ।
ਕੋਈ ਪੈਸਾ ਨਹੀਂ ਦੇਣਾ ਹੈਗਾ।